ਇਸ ਪ੍ਰਸੰਗ ਵਿੱਚ ਗੁਰੂ ਗੋਰਖਨਾਥ ਜੀ ਪੂਰਨ ਨੂੰ ਖੂਹ ਦੇ ਵਿੱਚੋਂ ਬਾਹਰ ਕਿਵੇਂ ਕੱਢਦੇ ਹਨ, ਗੁਰੂ ਗੋਰਖਨਾਥ ਦੇ ਚੇਲੇ ਪੂਰਨ ਦਾ ਵਿਰੋਧ ਕਿਉਂ ਕਰਦੇ ਹਨ ਅਤੇ ਪੂਰਨ ਰਾਣੀ ਸੁੰਦਰਾਂ ਤੋਂ ਖੈਰ ਕਿਵੇਂ ਮੰਗ ਕੇ ਲਿਆਉਂਦਾ ਹੈ, ਆਜੋ ਸੁਣਦੇ ਹਾਂ।
ਹਾਂਜੀ, ਜਿਸ ਵਕਤ ਦੇ ਵਿੱਚ ਗੁਰੂ ਗੋਰਖਨਾਥ ਸਿਆਲਕੋਟ ਦੀ ਧਰਤੀ ਦੇ ਵਿੱਚ ਉਸ ਜੰਗਲਾਂ ਵਿੱਚ ਪਹੁੰਚ ਗਿਆ, ਉਸ ਗੁਰੂ ਗੋਰਖਨਾਥ ਜੀ ਨੇ ਇੱਕ ਆਦੇਸ਼ ਦਿੱਤਾ, ਇੱਕ ਨਾਥ ਨੂੰ ਬੁਲਾਇਆ ਲਵੇ। ਨਾਥ ਜੀ, ਆਪਾਂ ਧੂਣੇ ਚੇਤਨ ਕਰਨੇ ਹਨ, ਪਰ ਧੂਣਾ ਚੇਤਨ ਵਰ ਬਗੈਰ ਨਹੀਂ ਹੋਣਾ, ਜਲ ਭਗਵਾਨ ਬਗੈਰ ਨਹੀਂ ਹੋਣਾ, ਆਪਾਂ ਨੂੰ ਜਲ ਚਾਹੀਦਾ। ਉਹ ਖੂਹ ਹੈ ਇੱਕ ਕੋਹ ਦੇ ਉੱਤੇ, ਆ ਚੱਕ ਤੂੰਬੀ, ਆ ਲੈ ਡੋਰੀ, ਜਾ ਕੇ ਜਲ ਲੈ ਆ। ਗੁਰੂ ਗੋਰਖਨਾਥ ਦੇ ਚਰਨਾਂ ਤੇ ਹੱਥ ਲਾ ਕੇ ਡੋਰੀ ਤੇ ਤੂੰਬੀ ਲੈ ਕੇ ਉਸ ਕੂਏ ਵੱਲ ਚਲਿਆ ਜਾਂਦਾ। ਉਸ ਤੂੰਬੀ ਨਾਲ ਬੰਨੀ ਖੂਹ ਦੇ ਵਿੱਚ ਫਰਾਹੀ, ਪਾਣੀ ਤਾਰੇ ਵਾਂਗੂ ਨਜ਼ਦੀਕ ਨਹੀਂ ਚਮਕਦਾ, ਦੂਰ ਚਮਕਦਾ। ਉੱਥੇ ਇਤਿਹਾਸਕਾਰ ਇਹ ਗੱਲ ਦੱਸਦੇ ਐ, ਜਦੋਂ ਡੁੱਬ ਡੁੱਬ ਦੀ ਆਵਾਜ਼ ਆਈ, ਕਿਉਂਕਿ ਉਹ ਟਾਈਮ ਨੂੰ ਟਾਈਮ ਭੇੜਦਾ ਗੁਰੂ, ਸਰੀਰ ਤਾਂ ਗਲ ਸੜ ਚੁੱਕਿਆ ਸੀ, ਉਹਦੇ ਜਰੀਏ ਬੋਲਦਾ, ਤਾਕਤ ਗੁਰੂ ਦੀ ਬਖਸ਼ੀ ਹੋਈ। ਜਦੋਂ ਲੱਗਿਆ ਖਿੱਚਣ, ਤੂੰਬੀ ਅੜ ਗਈ। ਇੱਕ ਆਤਮਿਕ ਜੋਤ ਹੈ ਜਿਹਨੂੰ ਆਤਮਾ ਕਹਿੰਦੇ ਨੇ ਪ੍ਰਭੂ ਦੀ, ਹੋਰੇ ਚ ਕੁਛ ਨਹੀਂ ਹੈ। ਤੇ ਅੰਦਰੋਂ ਆਵਾਜ਼ ਆਈ ਵੀ ਇਹ ਇਹਦੇ ਵਿੱਚ ਕੋਈ ਪਚਾਸ ਜਿੰਨ ਚੜੇਲ ਭੂਤ। ਲਓ ਜੀ, ਉਹ ਛੱਡ ਕੇ ਭੱਜ ਗਿਆ। ਜਾ ਕੇ ਗੁਰੂ ਗੋਰਖਨਾਥ ਨੂੰ ਕਹਿੰਦਾ, ਮਹਾਰਾਜ ਜੀ, ਮੈਂ ਜਲ ਲੈਣ ਵਾਸਤੇ ਗਿਆ ਸੀ, ਉਹਦੇ ਵਿੱਚ ਜਿੰਨ ਬੈਠਾ, ਆਪ ਚੱਲ ਕੇ ਦੇਖ ਲਓ ਆਪਣੀਆਂ ਨਜ਼ਰਾਂ ਨਾਲ। ਲੈ ਕੇ ਸਾਰੀ ਜਮਾਤ ਨੂੰ ਦਿਖਾਉਣ ਵਾਸਤੇ ਤੇ ਆਪਦੇ ਚੇਲੇ ਨੂੰ ਅਮਰ ਕਰਨ ਵਾਸਤੇ ਹੁਣ ਗੁਰੂ ਗੋਰਖਨਾਥ ਜੀ ਧੂਣੇ ਤੋਂ ਉੱਠੇ, ਚਿਮਟਾ ਫੜਿਆ ਹੱਥ 'ਚ, ਉਹ ਖੂਹ ਦੇ ਮੌਣ ਦੇ ਆਲੇ ਦੁਆਲੇ ਖੜ ਗਏ ਸਾਰੇ ਅੱਗੇ। ਗੁਰੂ ਗੋਰਖਨਾਥ ਨੇ ਇੱਕ ਆਵਾਜ਼ ਦਿੱਤੀ, ਉਹ ਬੇਟਾ ਕੌਣ ਹੈ ਤੂੰ? ਜਿੰਨੇ ਭੂਤ ਹੈ, ਪਚਾਸ ਹੈ, ਜਵਾਬ ਦੇ। ਇੱਕ ਗੁਰੂ ਗੋਰਖਨਾਥ ਪੂਰਨ ਭਗਤ ਨੂੰ ਆਵਾਜ਼ ਦਿੰਦਾ, ਸਾਰੀ ਜਮਾਤ ਦੇ ਅੱਗੇ ਪੇਸ਼ ਕਰਦਾ, ਉਹਨੂੰ ਅਮਰ ਕਰਦਾ। ਦੇਖਾਂ ਭਲਾ ਹੇ ਇਉਂ ਕਹਿੰਦਾ ਜੀ।
ਕਹਿੰਦਾ ਕਰੋਪ ਹੋ ਕੇ ਗੁਰਾਂ ਨੇ ਆਵਾਜ਼ ਮਾਰੀ ਐ, ਓਏ ਆਵਾਜ਼ ਮਾਰੀ ਐ, ਸਾਡੀ ਤੂੰ ਵੀ ਫੜ ਖੈਰ ਨਾ ਗੁਜ਼ਾਰੀ ਐ।
ਓਏ ਸੁੱਟ ਦਿਆਂਗੇ ਜਿਹੜਾ ਤੇਰੀਆਂ ਉਖੇੜ ਕੇ, ਤੇਰੀਆਂ ਉਖੇੜ ਕੇ, ਸੁੱਖ ਨਾ ਉਠਾਵੇਂ ਸਾਧੂਆਂ ਨੂੰ ਛੇੜ ਕੇ।
ਓ ਕੌਣ ਚੀਜ਼ ਹੈਗੀ ਤੂੰ ਸਦਾ ਵੀ ਭੇਤ ਦੇ, ਤੂੰ ਸਦਾ ਵੀ ਭੇਤ ਦੇ, ਅਸੀਂ ਬੈਰੀ ਹੁੰਨਿਆ ਜਿੰਨ ਤੇ ਪ੍ਰੇਤ ਦੇ।
ਓਏ ਚੁੱਪ ਕਰ ਬੈਠ ਗਿਆ ਟਿਚਰ ਭੇੜ ਕੇ, ਜੀ ਟਿਚਰ ਭੇੜ ਕੇ, ਸੁੱਖ ਨਾ ਉਠਾਵੇਂ ਸਾਧੂਆਂ ਨੂੰ ਛੇੜ ਕੇ।
ਹੋ ਜੇ ਤੂੰ ਹੋਵੇਂ ਭਲਾ ਵਿਗੜਿਆ ਖਮੀਸ਼ ਓਏ, ਵਿਗੜਿਆ ਖਮੀਸ਼ ਓਏ, ਕਰਦਾ ਪਸਮ ਪੜ ਕੇ ਅਦੀਸ਼ ਓਏ।
ਓਏ ਹੱਥੀ ਕਾਲ ਬੈਠਾ ਆਪ ਦਾ ਸੁਹੇੜ ਕੇ, ਆਪ ਦਾ ਸੁਹੇੜ ਕੇ, ਸੁੱਖ ਨਾ ਉਠਾਵੇਂ ਸਾਧੂਆਂ ਨੂੰ ਛੇੜ ਕੇ।
ਹਾਂ ਕੌਰੂ ਦੇ ਸਦੀਆਂ ਕੱਢੀਆਂ ਨੇ ਅੜੀਆਂ, ਕੱਢੀਆਂ ਨੇ ਅੜੀਆਂ, ਤੂੰ ਕੀ ਸਾਡੇ ਮੂਰੇ ਦਾ ਖਲਾਵੇਂ ਤੜੀਆਂ।
ਓਏ ਗੂਗਾ ਵਿਆਹ ਕੇ ਲਿਆਂਦਾ ਦੱਸਾਂ ਕੀ ਉਧੇੜ ਕੇ, ਦੱਸਾਂ ਕੀ ਉਧੇੜ ਕੇ, ਸੁੱਖ ਨਾ ਉਠਾਵੇਂ ਸਾਧੂਆਂ ਨੂੰ ਛੇੜ ਕੇ।
ਕਹਿੰਦਾ ਜੱਦ ਬਾਨੇ ਛੇੜਿਆ ਰਿਸ਼ੀਦਾਰ ਵਾਸੇ ਨੂੰ, ਰਿਸ਼ੀਦਾਰ ਵਾਸੇ ਨੂੰ, ਨਫਾ ਕੀ ਅਠਾਇਆ ਕਰਕੇ ਤੇ ਆਸੇ ਨੂੰ।
ਓਏ ਆਪਸ ਮੇ ਸਾਰੇ ਮਾਰਤੇ ਚਮੇੜ ਕੇ, ਮਾਰਤੇ ਚਮੇੜ ਕੇ, ਸੁੱਖ ਨਾ ਉਠਾਵੇਂ ਸਾਧੂਆਂ ਨੂੰ ਛੇੜ ਕੇ।
ਕਹਿੰਦਾ ਸਾਧੂਆਂ ਦੀ ਮਹਿਮਾ ਹੁੰਦੀ ਬੇਦਾ ਤੋਂ ਪਰੇ, ਹੁੰਦੀ ਬੇਦਾ ਤੋਂ ਪਰੇ, ਇੱਕ ਵੇਲੇ ਫੱਕਰਾਂ ਤੋਂ ਰੱਬ ਵੀ ਡਰੇ।
ਓਏ ਆ ਗਿਆ ਅੜਕ ਤੂੰ ਵੀ ਨਾਲ ਗੇੜ ਕੇ, ਤੂੰ ਵੀ ਨਾਲ ਗੇੜ ਕੇ, ਸੁੱਖ ਨਾ ਉਠਾਵੇਂ ਸਾਧੂਆਂ ਨੂੰ ਛੇੜ ਕੇ।
ਆ ਗੋਰਖ ਬਲਾਵੇ ਤੈਨੂੰ ਬੋਲਣਾ ਪਊ, ਤੈਨੂੰ ਬੋਲਣਾ ਪਊ, ਦਿਲ ਦਾ ਤਮਾਮ ਪੇਤ ਖੋਲਣਾ ਪਊ।
ਓਏ ਛੇਤੀ ਬੋਲ ਜਾਈਏ ਕੰਮਾਂ ਨੂੰ ਨਮੇੜ ਕੇ, ਕੰਮ ਨੂੰ ਨਮੇੜ ਕੇ, ਸੁੱਖ ਨਾ ਉਠਾਵੇਂ ਸਾਧੂਆਂ ਨੂੰ ਛੇੜ ਕੇ।
ਹਾਂਜੀ, ਜਦੋਂ ਗੁਰੂ ਗੋਰਖਨਾਥ ਨੇ ਆਵਾਜ਼ ਦਿੱਤਾ, ਕੀ ਕਿਹਾ? ਦੱਸ ਵੀ ਬੇਟਾ ਤੂੰ ਕੌਣ ਹੈ? ਤੂੰ ਆਪਦੀ ਮਰਜ਼ਾਦਾ 'ਚ ਰਹਿ, ਅਸੀਂ ਆਪਦੀ ਮਰਜ਼ਾਦਾ ਦੇ ਵਿੱਚ ਹਾਂ। ਸਾਰੀ ਧਰਤੀ ਹੈ ਸੰਤਾਂ ਦੀ, ਸਾਡਾ ਕੋਈ ਕਿਸੇ ਨਾਲ ਸਰੀਕਾ ਨਹੀਂ। ਤੂੰ ਦੱਸ ਕੀ ਚਾਹੁੰਦਾ, ਕੀ ਚੀਜ਼ ਹੈ? ਫੇਰ ਅੰਦਰੋਂ ਆਵਾਜ਼ ਆਇਆ, ਹੇ ਗੁਰੂ, ਵੀ ਮੈਂ ਰਾਜੇ ਸਲਵਾਨ ਦਾ ਲੜਕਾ, ਜੇ ਤੂੰ ਗੋਰਖ ਦਾ ਸਿੱਧ ਦਾ ਚੇਲਾ ਹੈ ਤਾਂ ਕੁਛ ਉੱਤਰ ਦੇ। ਕੌਣ ਪੰਖੇਰੂ ਫਰ ਬਿਨਾ, ਕੌਣ ਮੂਲ ਬਿਨ ਡਾਲ, ਕੌਣ ਸਮੁੰਦਰ ਜਲ ਬਿਨਾ, ਕੌਣ ਮੌਤ ਬਿਨ ਕਾਲ। ਤ੍ਰਿਸ਼ਨਾ, ਜੋ ਤ੍ਰਿਸ਼ਨਾ ਹੈ ਬੰਦੇ ਦੀ, ਇਹ ਇੱਕ ਪੰਖੇਰੂ ਹੈ, ਇਹ ਖੜਦੀ ਨਹੀਂ। ਜੋ ਤ੍ਰਿਸ਼ਨਾ ਇਹ ਬਿਨਾ ਜੜ ਤੋਂ ਹੈ। ਜੋ ਨੈਣ ਹਨ ਇਹ ਸਮੁੰਦਰ ਹਨ, ਇਹ ਸਮੁੰਦਰ ਮੰਨਿਆ ਗ੍ਰੰਥ। ਜੋ ਮੌਤ ਹੈ ਜਿਉਂਦੇ ਬੰਦੇ ਦੀ, ਜਦੋਂ ਆਪਾਂ ਸੌਂ ਜਾਂਦੇ ਆ ਉਹ ਮੌਤ ਦੇ ਵਿੱਚ ਚਲਿਆ ਜਾਂਦਾ, ਕੋਈ ਪਤਾ ਨਹੀਂ ਲੱਗਦਾ। ਜਦੋਂ ਇਹ ਉੱਤਰ ਪੂਰੇ ਕੀਤੇ, ਗੁਰੂ ਗੋਰਖਨਾਥ ਇੰਨਾ ਖੁਸ਼ ਹੋਇਆ, ਆਪਦੀ ਸ਼ਕਤੀ ਭਗਤੀ ਦੇ ਨਾਲ ਗੁਰੂ ਗੋਰਖਨਾਥ ਨੇ ਉਹਨੂੰ ਸਰੀਰ ਦੁਬਾਰੇ ਕੰਚਨ ਕਰਤਾ, ਕਿਉਂਕਿ ਗੁਰੂ ਦੀ ਨਜ਼ਰ ਦੇ ਤੇ ਜ਼ਬਾਨ ਦੇ ਉੱਤੇ ਅੰਮ੍ਰਿਤ ਹੈ। ਲਓ ਦੇਣਾ ਧਿਆਨ, ਨਜ਼ਰਾਂ ਪਾਈਆਂ, ਉਹਦੇ ਹੱਥ ਸਬੂਤ ਹੋ ਗਏ, ਪੈਰ ਸਬੂਤ ਹੋ ਗਏ। ਫਿਰ ਉੱਥੇ ਇੱਕ ਸ਼ਰਤ ਰੱਖੀ ਗਈ ਕਿ ਕਹਿੰਦਾ ਐ ਨਹੀਂ ਕੱਢਦਾ, ਹੋਰ ਕੱਚਾ ਗਲੋਟਾ ਮੰਗਾਇਆ ਜਾਵੇ ਸ਼ਹਿਰ ਦੇ ਵਿੱਚੋਂ, ਹੋਵੇ ਸੱਤ ਸਾਲ ਦੀ ਕੰਨਿਆ ਦੇ ਹੱਥਾਂ ਦਾ ਕੱਤਿਆ ਹੋਇਆ। ਜੇ ਤਾਂ ਉਹਦੇ ਨਾਲ ਆ ਗਿਆ ਤੂੰ ਤਾਂ ਫੇਰ ਮੈਂ ਤੈਨੂੰ ਮੰਨੂ, ਨਹੀਂ ਨਹੀਂ ਮੰਨਦਾ। ਜੱਗ ਨੂੰ ਦਿਖਾਉਣ ਵਾਸਤੇ, ਜਮਾਤ ਨੂੰ ਦਿਖਾਉਣ ਵਾਸਤੇ, ਉਹਨੂੰ ਪਰਤਿਆਉਣ ਵਾਸਤੇ ਗੁਰੂ ਨੇ ਇੱਕ ਗਲੋਟਾ ਮੰਗਾਇਆ, ਕੱਚਾ ਗਲੋਟਾ, ਕਿਉਂਕਿ ਸੱਤ ਸਾਲ ਤੱਕ ਦੁਰਗਾ ਦਾ ਅੰਸ਼ ਅਵਤਾਰ ਮੰਨਦੇ ਆ ਲੜਕੀ ਨੂੰ। ਲਓ ਦੇਣਾ ਧਿਆਨ, ਉਹ ਗਲੋਟੇ ਦਾ ਤਾਗਾ, ਉਸ ਤਾਗੇ ਰਾਹੀਂ ਪੂਰਨ ਭਗਤ ਸਿੱਧ ਦਾ ਚੇਲਾ ਬਾਹਰ ਕੱਢਿਆ ਤੇ ਬਾਹਰ ਕੱਢ ਕੇ ਉਹਨੂੰ ਦੋ ਸ਼ਬਦ ਕਹੇ, ਬੱਚਾ ਤੇਰੀ ਮਾਂ ਅੰਧੀ ਹੋ ਗਈ, ਤੇਰੇ ਪਿਤਾ ਦੀ ਗੱਦੀ ਖਤਮ ਹੋ ਗਈ, ਤੂੰ ਘਰ ਨੂੰ ਚਲਿਆ ਜਾ। ਫੇਰ ਚੇਲੇ ਦਾ ਕੀ ਅਧਿਕਾਰ ਬਣਦਾ? ਕਹਿੰਦਾ ਗੁਰੂ ਜੀ ਨਾ ਰਾਜ ਦੀ ਲੋੜ ਹੈ, ਮੈਨੂੰ ਤਾਂ ਤੇਰੇ ਚਰਨਾਂ ਦੀ ਲੋੜ ਹੈ, ਮੇਰੇ ਕੰਨ 'ਚ ਮੁੰਦਰਾ ਪਾ ਦੇ, ਮੈਨੂੰ ਜੋਗ ਦੀ ਰੀਤ ਸਿਖਾ ਦੇ। ਗੁਰੂ ਜੀ ਮੈਨੂੰ ਰਾਜ ਦੀ ਲੋੜ ਨਹੀਂ, ਮੈਂ ਜਿਉਂਦਾ ਰਿਹਾ, ਗੁਰੂ ਨੇ ਟਾਈਮ ਦਿੱਤਾ ਮੈਂ ਮਾਤਾ ਦੇ ਦਰਸ਼ਨ ਕਰ ਲੂੰ, ਨਹੀਂ ਕਰਦਾ ਮੈਨੂੰ ਰਾਜ ਦੀ ਕੋਈ ਲੋੜ ਨਹੀਂ, ਮੈਂ ਉਸ ਰਾਜ 'ਚ ਨਹੀਂ ਜਾਣਾ ਜਿਹਨੇ ਕਦਰ ਨਹੀਂ ਕੀਤੀ। ਹੁਣ ਗੁਰੂ ਤੇ ਚੇਲੇ ਦੀ ਕਹਿੰਦਾ ਤੂੰ ਆਪਦੇ ਰਾਜ ਨੂੰ ਚਲਿਆ ਜਾ, ਉਹ ਕਹਿੰਦਾ ਕੰਨ ਪਾੜ ਕੇ ਮੁੰਦਰਾ ਪਾ। ਦੇਖਾਂ ਗੁਰੂ ਗੋਰਖਨਾਥ ਦੇ ਸਵਾਲ ਹੈ ਐਸੇ ਹੁੰਦੇ।
ਹੋ ਕਰੋ ਮਿਹਰ ਦੀ ਨਜ਼ਰ, ਕਰੋ ਮਿਹਰ ਦੀ ਨਜ਼ਰ ਦਾਸ ਤੇ ਪੂਰਨ ਕਹਿੰਦਾ ਹੈ, ਹੱਥ ਜੋੜ ਕੇ ਦੋਵੇਂ, ਹੱਥ ਜੋੜ ਕੇ ਦੋਵੇਂ ਚਰਨਾਂ ਦੇ ਵਿੱਚ ਬੈਂਦਾ ਹੈ, ਹੱਥ ਜੋੜ ਕੇ ਦੋਵੇਂ।
ਹੋ ਦਿਲ ਵਿੱਚ ਮੇਰੇ ਤਾਂਘਾਂ, ਆ ਦਿਲ ਵਿੱਚ ਮੇਰੇ ਤਾਂਘਾਂ ਸੁਆਮੀ ਕੰਨ ਪੜਵਾਉਣ ਦੀਆਂ, ਦੱਸ ਗੁਰੂ ਜੀ ਰੀਤਾਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ, ਦੱਸ ਗੁਰੂ ਜੀ ਰੀਤਾਂ।
ਨੇ ਕਹਿਣ ਨਾਥ ਸੁਣ ਹਾਲ, ਫਿਰ ਕਹਿਣ ਨਾਥ ਸੁਣ ਹਾਲ, ਕਾਸ ਤੋਂ ਬੰਦਾ ਹੈ ਦਾਵੇ, ਇਹ ਸੂਲੀ ਦੀ ਛਾਲ, ਇਹ ਸੂਲੀ ਦੀ ਛਾਲ ਬੱਚਾ ਹਰ ਕੋਈ ਨਾ ਲਾਵੇ, ਇਹ ਸੂਲੀ ਦੀ ਛਾਲ।
ਓਏ ਹੈ ਬਾਂਦਰ ਦੀ ਨਿਆਈ, ਆ ਹੈ ਬਾਂਦਰ ਦੀ ਨਿਆਈ, ਮਨ ਸਮਝਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ, ਛੱਡ ਪੂਰਨਾ ਅੜੀਆਂ, ਜੋਗ ਕਮਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ।
ਨੇ ਜੇਕਰ ਕਰਨਾ ਚਾਹੋ ਜੀ, ਜੇਕਰ ਕਰਨਾ ਚਾਹੋ ਮਨ ਬਸ ਹੋ ਜਾਏਗਾ ਆਪੀ, ਕੱਟੇ ਜਾਣ ਕਲੇਸ਼, ਕੱਟੇ ਜਾਣ ਕਲੇਸ਼ ਦੇਣ ਗੁਰੂਦੇਵ ਜਦੋਂ ਥਾਪੀ, ਕੱਟੇ ਜਾਣ ਕਲੇਸ਼।
ਓਏ ਤੁਹਾਡੇ ਵਿੱਚ ਥਪੀਕਾਂ, ਬਈ ਤੁਹਾਡੇ ਵਿੱਚ ਥਪੀਕਾਂ ਵਿਗੜੇ ਮਨ ਸਮਝਾਉਣ ਦੀਆਂ, ਦੱਸ ਗੁਰੂ ਜੀ ਰੀਤਾਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ, ਦੱਸ ਗੁਰੂ ਜੀ ਰੀਤਾਂ।
ਏ ਕਾਮ ਕ੍ਰੋਧ ਤੇ ਲੋਭ ਹੰਕਾਰ ਨੂੰ ਮਾਰ ਸਕੇ ਨਾ ਤੂੰ, ਕਾਮ ਕ੍ਰੋਧ ਤੇ ਲੋਭ, ਕਾਮ ਕ੍ਰੋਧ ਤੇ ਲੋਭ ਹੰਕਾਰ ਨੂੰ ਮਾਰ ਸਕੇ ਨਾ ਤੂੰ। ਜੰਗਲਾਂ ਦੇ ਵਿੱਚ ਕੇਲਾ ਬੱਚਾ, ਜੰਗਲਾਂ ਦੇ ਵਿੱਚ ਕੇਲਾ, ਦੁੱਖ ਸਹਾਰ ਸਕੇ ਨਾ ਤੂੰ, ਜੰਗਲਾਂ ਦੇ ਵਿੱਚ ਕੱਲਾ।
ਓਏ ਰੋੜਾਂ ਉੱਤੇ ਆਸਣ, ਆ ਰੋੜਾਂ ਉੱਤੇ ਆਸਣ ਬੇਟਾ ਲਾਇਆ ਨੀ ਜਾਣਾ। ਛੱਡ ਪੂਰਨਾ ਅੜੀਆਂ, ਛੱਡ ਪੂਰਨਾ ਅੜੀਆਂ, ਜੋਗ ਕਮਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ।
ਜੇ ਵਿੱਚ ਹੁੰਦਾ ਕਾਮ ਜੀ, ਜੇ ਵਿੱਚ ਹੁੰਦਾ ਕਾਮ ਕਾਸ ਤੋਂ ਕੂਏ ਮੇ ਗਿਰਦਾ। ਪੈਨ ਰੇਸ਼ਮੀ ਜੀਨੇ, ਮੈਂ ਪੈਨ ਰੇਸ਼ਮੀ ਜੀਨੇ, ਰੰਗਲੇ ਮਹਿਲਾ ਮੇ ਫਿਰਦਾ, ਪੈਨ ਰੇਸ਼ਮੀ ਜੀਨੇ।
ਓਏ ਨਾ ਇਹ ਲੋੜਾਂ ਪੈਂਦੀਆਂ ਸੁਆਮੀ ਅੰਗ ਕਟਵਾਉਣ ਦੀਆਂ, ਨਾ ਇਹ ਲੋੜਾਂ ਪੈਂਦੀਆਂ, ਆ ਨਾ ਇਹ ਲੋੜਾਂ ਪੈਂਦੀਆਂ ਸੁਆਮੀ ਅੰਗ ਕਟਾਉਣ ਦੀਆਂ। ਦੱਸ ਗੁਰੂ ਜੀ ਰੀਤਾਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ, ਦੱਸ ਗੁਰੂ ਜੀ ਰੀਤਾਂ।
ਆਦੇ ਜਾ ਵਗ ਜਾ ਤੂੰ ਘਰ ਨੂੰ, ਹੁਣ ਜਾ ਵਗ ਜਾ ਤੂੰ ਘਰ ਨੂੰ, ਨਾ ਕਰ ਬਾਲਾ ਖਿਆਲ ਬੱਚਾ ਓਏ। ਮਾਂ ਤੇਰੀ ਦਾ ਹੋ ਗਿਆ, ਓ ਮਾਂ ਤੇਰੀ ਦਾ ਹੋ ਗਿਆ ਹੋ ਮੰਦਾ ਹਾਲ ਬੱਚਾ, ਮਾਂ ਤੇਰੀ ਦਾ ਹੋ ਗਿਆ।
ਓਏ ਜੇ ਤੂੰ ਹੋ ਗਿਆ ਸਾਧ ਫੇਰ ਘਰ ਜਾਇਆ ਨੀ ਜਾਣਾ। ਛੱਡ ਪੂਰਨਾ ਅੜੀਆਂ, ਛੱਡ ਪੂਰਨਾ ਅੜੀਆਂ, ਜੋਗ ਕਮਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ।
ਉਹ ਦਿਲ ਵਿੱਚ ਨਾਥ ਵਿਚਾਰੇ, ਫਿਰ ਦਿਲ ਵਿੱਚ ਨਾਥ ਵਿਚਾਰੇ, ਪੂਰਨ ਧੀਦਾ ਨੀ ਹਟਦਾ ਓਏ। ਚਿੜੀ ਲਵੇ ਪਰ ਚੂੰਝ, ਜੇ ਚਿੜੀ ਲਵੇ ਪਰ ਚੂੰਝ, ਸਾਗਰੋਂ ਨੀਰ ਨਹੀਂ ਕੱਢਦਾ, ਚਿੜੀ ਲਵੇ ਪਰ ਚੁੰਝ।
ਓਏ ਸੋਚ ਸਮਝ ਲੈ ਫਕਰਾ, ਸੋਚ ਸਮਝ ਲੈ ਫਕਰਾ, ਨਾਥ ਕੋਹਾਇਆ ਨੀ ਜਾਣਾ। ਛੱਡ ਪੂਰਨਾ ਅੜੀਆਂ, ਛੱਡ ਪੂਰਨਾ ਅੜੀਆਂ, ਜੋਗ ਕਮਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ।
ਜਦੋਂ ਗੁਰੂ ਗੋਰਖਨਾਥ ਜੀ ਨੇ ਇਹ ਸਵਾਲ ਕੀਤੇ, ਉਹ ਬੇਟਾ ਜੰਗਲਾਂ ਦੇ ਵਿੱਚ ਰਹਿਣਾ, ਰੋੜਾਂ ਉੱਤੇ ਆਸਣ ਤੇ ਦੁਨੀਆ ਕੰਨੀਓਂ ਟੁੱਟ ਕੇ ਪਰਮਾਤਮਾ ਨਾਲ ਜੁੜਨਾ, ਇਹ ਤੇਥੋਂ ਕੰਮ ਹੋਣਾ ਨਹੀਂ। ਗੁਰੂ ਗੋਰਖਨਾਥ ਦੇ ਚਰਨਾਂ ਤੇ ਸਿਰ ਧਰ ਕੇ ਕਿਹਾ ਵੀ ਗੁਰੂ ਜੀ ਮੇਰੇ ਬਸ ਮੁੰਦਰ ਪਾ ਦੇ, ਮੈਨੂੰ ਯੋਗ ਦੀ ਰੀਤ ਦੱਸ ਦੇ। ਹੁਣ ਗੁਰੂ 'ਚ ਐਡੀ ਪਾਵਰ ਹੈ, ਕੀ ਕਹਿੰਦੇ?
ਸਾਧੂ ਬਣਨਾ ਪੈਂਦਾ ਬਚੜਿਆ ਦੇਹੀ ਸਾਧ ਕੇ, ਹੇਠਾਂ ਸੌਣਾ ਪੈਂਦਾ ਸਿੱਟ ਕੇ ਹੇਠਾਂ ਭੂਰੀ। ਉਹ ਮੁੰਦਰਾਂ ਪਾ ਦੂੰਗਾ ਜੇ ਚੇਲਾ ਬਣਨਾ ਨਾਥ ਦਾ, ਫੜ ਕੇ ਸੂਆ ਕਰ ਦੂੰ ਕੰਨਾਂ ਦੇ ਵਿੱਚ ਮੋਰੀ। ਮੁੰਦਰਾ ਪਾ ਕੇ ਬੇਟਾ ਚੜ੍ਹ ਜੀ ਚੇਤਨ ਨਗਰੀ ਨੂੰ, ਅੱਖ ਠਾ ਕੇ ਦੇਖੀ ਕਿਆ ਕਾਲੀ ਕਿਆ ਗੋਰੀ। ਇਹ ਸੰਸਾਰ ਨੂੰ ਰਾਖ ਦੀ ਢੇਰੀ ਸਮਝ ਕੇ ਤੇ ਤੈ ਜਾਣਾ। ਗੁਰੂ ਗੋਰਖਨਾਥ ਨੇ ਜਦੋਂ ਉਸ ਅਫਰਮ ਦਾ ਨਾਮ ਲੈ ਕੇ ਕਹਿੰਦੇ ਮੁੰਦਰਾਂ ਪਾਈਆਂ, ਜੋਗ ਦਿੱਤਾ। ਇਹ ਕਹਿੰਦੇ ਨੇ ਗੁਰੂ ਚੇਲੇ ਦੀ ਇੱਕ ਬਣਾਵਟ। ਫੇਰ ਜਿਹੜੇ ਚੇਲੇ ਸੀ ਕੱਚੇ, ਕੱਚੇ ਤੇ ਪੱਕੇ 'ਚ ਫਰਕ ਹੁੰਦਾ, ਤੇ ਜਿਹੜੇ ਰੰਗ 'ਚ ਰੰਗੇ ਹੋਏ ਸੀ ਉਹ ਤਾਂ ਨਹੀਂ ਬੋਲੇ। ਜਿਹੜੇ ਭਾਈ ਕੱਚੇ ਸੀ, ਜੋਗ ਨਹੀਂ ਦਿੱਤਾ ਤੀ ਗੁਰੂ ਨੇ, ਉਹਨਾਂ ਨੇ ਸਵਾਲ ਕਰਤਾ ਵੀ ਗੁਰੂ ਗੋਰਖਨਾਥ ਨੂੰ ਕਹਿੰਦੇ ਗੁਰੂ ਜੀ ਸਾਨੂੰ ਚਾਲੀ ਚਾਲੀ ਸਾਲ ਹੋ ਗਏ ਗੋਡੇ ਰਗੜਦਿਆਂ ਨੂੰ, ਪਰ ਤੈਂ ਜੋਗ ਨਹੀਂ ਦਿੱਤਾ। ਇਹ ਬੇਗ ਚੇਲਾ ਬਣਾ ਲਿਆ ਤੇ ਅੱਜ ਅਸੀਂ ਇੱਕ ਪ੍ਰਤਿਆਵਾ ਲੈਣੇ। ਕੀ ਪ੍ਰਤਿਆਵਾ ਲੈਣੇ? ਕਿਉਂਕਿ ਭਨਾ ਸ਼ਹਿਰ ਦੀ ਜਿਹਦਾ ਨਾਮ ਸੁੰਦਰਾ ਹੈ, ਜਿਹਦਾ ਬੈਰ ਹੈ ਸੰਤਾਂ ਨਾਲ, ਜੇ ਤੇਰਾ ਚੇਲਾ ਪੱਕਾ ਤਾਂ ਉਹਦੇ ਲਵੋਂ ਜਾ ਕੇ ਭਿਕਸ਼ਾ ਲੈ ਕੇ ਆਵੇ। ਹੁਣ ਗੁਰੂ ਨੂੰ ਉਸ ਮੰਡਲੀ ਦੇ ਵਿੱਚੋਂ ਨਵੇਂ ਸੰਤ ਹੋਏ ਇੱਕ ਸਵਾਲ ਹੈ ਐਸੇ ਕਰਦੇ।
ਕਹਿੰਦਾ ਪੂਰਨ ਨੂੰ ਦੇਤਾ ਜਾ ਗੁਰਾਂ ਨੇ ਜੋਗ ਜੀ, ਜਾ ਗੁਰਾਂ ਨੇ ਜੋਗ ਜੀ ਆ। ਟਿੱਲੇ ਉੱਤੇ ਮੱਚ ਗਿਆ ਬਹੁਤ ਸੋਗ ਜੀ, ਓਏ ਬਹੁਤ ਸੋਗ ਜੀ।
ਆਲੇ ਖਿੱਚ ਖਿੱਚ ਸੂਟੇ ਸਾਰੇ ਲਾਉਣ ਭੰਗ ਕੇ, ਸਾਰੇ ਲਾਉਣ ਭੰਗ ਕੇ ਏ, ਸੁੰਦਰਾਂ ਤੋਂ ਖੈਰ ਇਹ ਲਿਆਵੇ ਮੰਗ ਕੇ, ਇਹ ਲਿਆਵੇ ਮੰਗ ਕੇ।
ਕਹਿੰਦਾ ਐਸਾ ਗੁੱਸਾ ਚੜਿਆ ਕੜੋਕ ਨਾਥ ਨੂੰ, ਓ ਕੜੋਕ ਨਾਥ ਨੂੰ ਆ। ਘੋੜੇ ਵਾਂਗੂ ਖੜਾ ਫੜਕਾਵੇ ਨਾਸ ਨੂੰ, ਖੜਕਾਵੇ ਨਾਸ ਨੂੰ।
ਆਲਾ ਗੋਰਖੇ ਦੇ ਨਾਲ ਗੱਲ ਕਰੂੰ ਖੰਗ ਕੇ, ਗੱਲ ਕਰੂੰ ਖੰਗ ਕੇ ਏ, ਸੁੰਦਰਾਂ ਤੋਂ ਖੈਰ ਇਹ ਲਿਆਵੇ ਮੰਗ ਕੇ, ਇਹ ਲਿਆਵੇ ਮੰਗ ਕੇ।
ਕਹਿੰਦਾ ਵੱਡੇ ਢਿੱਡਾਂ ਵਾਲਿਆਂ ਨੂੰ ਗੁੱਸਾ ਚੜਿਆ, ਹਾਂ ਓਏ ਗੁੱਸਾ ਚੜਿਆ। ਉੱਠ ਕੇ ਲੱਕੜ ਨਾਥ ਮੂਰੇ ਖੜਿਆ, ਝੱਟ ਮੂਰੇ ਖੜਿਆ।
ਆਲਾ ਠੁੱਠੇ ਨਾਥਾ ਪੂਰਾ ਪਾਟਣਾ ਨੀ ਸੰਗ ਕੇ, ਪਾਟਣਾ ਨੀ ਸੰਗ ਕੇ ਏ, ਸੁੰਦਰਾਂ ਤੋਂ ਖੈਰ ਇਹ ਲਿਆਵੇ ਮੰਗ ਕੇ, ਇਹ ਲਿਆਵੇ ਮੰਗ ਕੇ।
ਕਹਿੰਦਾ ਬਾਰਾਂ ਸਾਲ ਹੋ ਗਏ ਉੱਤੇ ਪੈਂਦੇ ਰੋੜਾਂ ਦੇ, ਓਏ ਉੱਤੇ ਪੈਂਦੇ ਰੋੜਾਂ ਦੇ। ਲੱਗ ਗਿਆ ਦਰਦ ਵਿੱਚ ਹੋਣ ਜੋੜਾਂ ਦੇ, ਵਿੱਚ ਹੋਣ ਜੋੜਾਂ ਦੇ।
ਅਸੀਂ ਗਏ ਨੀ ਬਚਨ ਗੁਰੂ ਦਾ ਉਲੰਘ ਕੇ, ਗੁਰਾਂ ਦਾ ਉਲੰਘ ਕੇ ਏ, ਸੁੰਦਰਾਂ ਤੋਂ ਖੈਰ ਇਹ ਲਿਆਵੇ ਮੰਗ ਕੇ, ਇਹ ਲਿਆਵੇ ਮੰਗ ਕੇ।
ਕਹਿੰਦਾ ਆਪਣੇ ਗੁਰੂ ਨੇ ਕੈਸੀ ਕੀਤੀ ਹੱਦ ਦੀ, ਕੈਸੀ ਕੀਤੀ ਹੱਦ ਦੀ ਆ। ਕੱਲ ਦੀ ਆ ਭੂਤਨੀ ਸਿਵਿਆਂ ਤੇ ਅੱਧ ਦੀ, ਓਏ ਸਿਵਿਆਂ ਤੇ ਅੱਧ ਦੀ।
ਓ ਮੈਂ ਗੋਰਖਾ ਦੇ ਨਾਲ ਗੱਲ ਕਰੂੰ ਖੰਗ ਕੇ, ਗੱਲ ਕਰੂੰ ਖੰਗ ਕੇ ਏ, ਸੁੰਦਰਾਂ ਤੋਂ ਖੈਰ ਇਹ ਲਿਆਵੇ ਮੰਗ ਕੇ, ਇਹ ਲਿਆਵੇ ਮੰਗ ਕੇ।
ਹਾਂ ਜੋਗ ਦਾ ਬਣੂਗਾ ਫੇਰ ਹੱਕਦਾਰ ਜੀ, ਫੇਰ ਹੱਕਦਾਰ ਜੀ।
ਅਲਖ ਜਗਾਵੇ ਸੁੰਦਰਾਂ ਦੇ ਬਾਰੇ ਜੀ, ਸੁੰਦਰਾਂ ਦੇ ਬਾਰੇ ਜੀ।
ਕੇਰਾ ਮੋੜ ਆਵੇ ਦੇਲੀ ਤੋਂ ਅੰਦਰ ਲੰਘ ਕੇ, ਇਹ ਅੰਦਰ ਲੰਘ ਕੇ ਏ, ਸੁੰਦਰਾਂ ਤੋਂ ਖੈਰ ਇਹ ਲਿਆਵੇ ਮੰਗ ਕੇ, ਇਹ ਲਿਆਵੇ ਮੰਗ ਕੇ।
ਕਹਿੰਦਾ ਗੋਰਖ ਦੇ ਚੇਲਿਆਂ ਦੀ ਡੈਣ ਸੁੰਦਰਾ, ਹਾਵੇ ਡੈਣ ਸੁੰਦਰਾ, ਕਾਲਜੇ ਤੇ ਮਾਰੂ ਤਿੱਖੇ ਨੈਣ ਸੁੰਦਰਾ, ਤਿੱਖੇ ਨੈਣ ਸੁੰਦਰਾ।
ਹੋ ਫਕਰਾ ਭੰਨ ਦੂ ਸਮਾਨ ਬੰਗ ਕੇ, ਇਹ ਸਮਾਨ ਬੰਗ ਕੇ ਏ, ਸੁੰਦਰਾਂ ਤੋਂ ਖੈਰ ਲਿਆਵੇ ਮੰਗ ਕੇ, ਇਹ ਲਿਆਵੇ ਮੰਗ ਕੇ।
ਹੁਣ ਗੁਰੂ ਨੇ ਤੱਕਿਆ, ਕਿਉਂ ਬੇਟਾ ਤੂੰ ਭਿਕਸ਼ਾ ਲਿਆ ਸਕਦੇ? ਹੁਣ ਪੂਰਨ ਨੇ ਇੱਕ ਸ਼ਬਦ ਕਿਹਾ ਗੁਰੂ ਨੂੰ, ਕਹਿੰਦਾ ਗੁਰੂ ਜੀ ਤਨ ਤੇਰਾ, ਮਨ ਤੇਰਾ, ਧਨ ਤੇਰਾ, ਇੱਕ ਭਿਕਸ਼ਾ ਦੀ ਗੱਲ ਕੀ ਹੈ? ਜੇ ਤੂੰ ਇਹ ਗੱਲ ਕਹਦੇ ਅੱਗ ਦਾ ਭਾਂਬੜ ਜਲਦਾ ਹੋਵੇ ਵੀ ਬੱਚਾ ਉਹਦੇ ਵਿੱਚ ਤਾਂ ਵੜਨਾ, ਮੈਂ ਆਪਦਾ ਸਰੀਰ ਦੇ ਦੂੰਗਾ, ਐਦੂ ਉੱਤੋਂ ਦੀ ਕੋਈ ਗੱਲ ਨਹੀਂ। ਜੀ ਤੇ ਗੁਰੂ ਦੀ ਮਿਹਰ ਦੀ ਨਜ਼ਰ ਹੈ। ਗੁਰੂ ਨੇ ਥਾਪੀ ਦਿੱਤੀ। ਥਾਪੀ ਦੇ ਕੇ ਦਾ ਮਤਲਬ ਕੀ ਸੀ? ਰਿੱਧੀਆਂ ਸਿੱਧੀਆਂ ਜੋ ਯੋਗ ਦੀ ਕਲਾ ਸੀ, ਜੋ ਬਰਮ ਬਰਾਟਾ ਦੀ ਕਲਾ ਸੀ, ਉਹ ਉਹਨੂੰ ਦੇਤੀ। ਭਿਕਸ਼ਾ ਲੈਣ ਤੁਰਦਾ, ਓਮ ਸੋਹੰ ਦਾ ਜਾਪ ਕਰਦਾ ਜਾਂਦਾ, ਪਨਾਹ ਸ਼ਹਿਰ 'ਚ ਚਲਿਆ ਜਾਂਦਾ, ਜਿੱਥੇ ਨੌ ਨੌ ਮਜਲੀਆਂ ਅਟਾਰੀਆਂ, ਉੱਥੇ ਜਾ ਖਲੋਇਆ। ਨੇਤਰ ਨੀਵੇਂ ਨੇ, ਬਾਹਰ ਦੇ ਵਿੱਚ ਕੁਰਸੀ ਦੇ ਉੱਤੇ ਕੌਣ ਬੈਠੀ ਹੈ? ਬਾਂਦੀ। ਜਾ ਕੇ ਕਿਹਾ, ਭੈਣੇ ਧੀਏ, ਤੇਰੇ ਦਰ ਦੇ ਉੱਤੇ ਸੰਤ ਫਕੀਰ ਆਏ ਨੇ, ਸਾਨੂੰ ਭੋਜਨ ਦੀ ਭਿਕਸ਼ਾ ਪਾ ਦੇ। ਜਦੋਂ ਬਾਂਦੀ ਨੇ ਤੱਕਿਆ ਨਾ ਪੂਰਨ ਦੇ ਚਿਹਰੇ ਵੱਲ, ਜਿਵੇਂ ਸੂਰਜ ਦੇ ਵਿੱਚੋਂ ਕਿਰਨਾਂ ਪੈਂਦੀਆਂ ਨੇ, ਰਾਤ ਨੂੰ ਚੰਦਰਮਾ ਹੋਵੇ ਖਿਲਿਆ, ਪੂਰਮਾ ਦੀ ਹੋਵੇ ਰਾਤ, ਐਸੀ ਸੀਤਲਤਾ ਦੇਖੀ, ਚੰਦਨ ਵਰਗੀ ਮਹਿਕ ਵੇਖੀ, ਸਾਗਰ ਵਰਗਾ ਦਿਲ ਦੇਖਿਆ, ਧਰਤੀ ਵਰਗਾ ਜਿਗਰਾ ਦੇਖਿਆ। ਕਹਿੰਦੀ ਜੋ ਸਾਡੀ ਮਹਾਰਾਣੀ ਹੈ, ਇੱਕ ਤਾਂ ਆਪਦੇ ਧਰਮ ਦੀ ਪੱਕੀ ਨਹੀਂ, ਆਏ ਗਏ ਦਾ ਆਦਰ ਨਹੀਂ ਕਰਦੀ, ਸੰਤਾਂ ਨਾਲ ਸਰੀਕਾ ਕਰਕੇ ਸੰਤਾਂ ਦਾ ਸਿਰ ਵੜਦੀ ਹੈ। ਐ ਕਰ ਜੋਗੀਆਂ, ਇੱਕ ਤੈਨੂੰ ਮੈਂ ਗੱਲ ਕਹਿਣੀ ਆ ਵੀ ਜੇ ਤੈਨੂੰ ਭਿਕਸ਼ਾ ਦੀ ਲੋੜ ਹੈ, ਭਰ ਕੇ ਮੋਤੀਆਂ ਦਾ ਥਾਲ, ਹੀਰੇ ਜਵਾਹਰਾਂ ਦਾ ਥਾਲ ਮੈਂ ਤੇਰੇ ਪੱਲੇ 'ਚ ਪਾ ਦਿੰਨੀ ਆ। ਜੇ ਤੈਨੂੰ ਅੰਨ ਦੀ ਲੋੜ ਹੈ, ਮੈਂ ਕਈ ਰਥਾਂ 'ਚ ਭਰਵਾ ਕੇ ਟਿੱਲੇ ਨੂੰ ਤੋੜ ਦਿੰਨੀ ਆ। ਉਹ ਹੈਗੀ ਅੱਗ ਦੀ ਲਾਟ, ਤੂੰ ਇੱਕ ਗੁਲਾਬ ਦਾ ਫੁੱਲ ਹੈ, ਤੂੰ ਬਾਵਨ ਚੰਦਨ ਦਾ ਪੇਡਾ, ਤੂੰ ਸੱਚਾ ਸੁੱਚੇ, ਕੋਈ ਕਿਸੇ ਕਰਮ ਕਾਰਨ ਤੇਰੇ ਕੰਨ ਪਾੜੇ ਗਏ, ਪਰ ਤੂੰ ਪੂਰਨ ਜੋਗੀਆਂ। ਮੈਂ ਇੱਕ ਬਾਂਦੀ ਪੂਰਨ ਦੇ ਅੱਗੇ ਅਰਜ਼ੋਈਆਂ ਕਰਦੀ ਐ, ਰਾਣੀ ਜਾਗ ਵੀ ਗਮਾਦੂ ਤੇਰੀ ਜਾਨ ਜੋਗੀਆ, ਦੇਖਾਂ ਭਲਾ ਹੈ ਇਉਂ ਆਦੀ ਹੈ।
ਹੋ ਦੇਖ ਜੋਗੀ ਨੂੰ ਬਾਂਦੀ ਦੀ ਹੋਸ਼ ਭੁੱਲ ਗਈ, ਮੱਥੇ ਵਿੱਚ ਲੀਰ ਔੜੀ ਝੱਟ ਖੁੱਲ ਗਈ, ਉਹਦੇ ਰੂਪ ਦੇ ਮਸਤ ਹੋ ਕੇ ਡੁੱਲ ਗਈ। ਲੈ ਜਾ ਪਿੱਛੇ ਆ ਸਤਾਬੀ ਹੋਰ ਬਾਨ ਜੋਗੀਆ, ਰਾਣੀ ਜਾਗ ਪੀਕ ਮਾਰੂ ਤੇਰੀ ਜਾਨ ਜੋਗੀਆ।
ਭੈਣ ਮੇਰੀਏ ਤੂੰ ਹੋਈ ਤਾਂ ਲਗੀਰ ਨਾ, ਕਦੇ ਮੌਤ ਕੋਲੋਂ ਡਰਦੇ ਫਕੀਰ ਨਾ, ਰਹਿਣਾ ਜੱਗ ਉੱਤੇ ਅਮਰ ਸਰੀਰ ਨਾ, ਕਿਹੜਾ ਨਾਲ ਹੈ ਕਿਸੇ ਦਾ ਸਾਡਾ ਪੈਰ ਬੰਦੀਏ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ।
ਤੇਰੀ ਸੁੰਦਰ ਸਕਲ ਪਿਆਰੀ ਲੱਗਦੀ, ਤੇਰੀ ਸੁੰਦਰ ਸਕਲ ਪਿਆਰੀ ਲੱਗਦੀ ਆ, ਤੈਨੂੰ ਫੂਕ ਦੂ ਫੁੱਲਾਂ ਵੇਲਾ ਤੇ ਅੱਗ ਦੀ ਆ, ਕੋਈ ਰੋਜ਼ ਤੂੰ ਬਾਹਰ ਲੈ ਲੈ ਜੱਗ ਦੀ ਆ, ਮੇਰੀ ਕਰ ਲੈ ਅਰਜ਼ ਪਰਬਾਨ ਜੋਗੀਆ, ਰਾਣੀ ਜਾਗ ਪੀਕ ਮਾਰੂ ਤੇਰੀ ਜਾਨ ਜੋਗੀਆ।
ਓਏ ਅੱਖ ਪੂਰਨ ਬਚਨ ਮੁਖੋਂ ਕੌੜ ਕੇ, ਜਾਂ ਤੂੰ ਉਸ ਨੂੰ ਖਬਰ ਕਰ ਦੌੜ ਕੇ, ਪਾਵੇ ਪਿੱਛੇ ਆਇਆ ਸਾਨੂੰ ਖੁਦ ਬੌੜ ਕੇ, ਆਵੇ ਮਹਿਲਾਂ ਵਾਲੀ ਤੂੰ ਤਾਂ ਦਿਸੇ ਗੈਰ ਬੰਦੀਏ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ।
ਅੱਗੇ ਇਸ ਨੇ ਅਨੇਕ ਜੋਗੀ ਮਾਰਤੇ ਬੇ, ਅੱਗੇ ਇਸ ਨੇ ਅਨੇਕ ਜੋਗੀ ਮਾਰਤੇ, ਕੋਈ ਬਚਿਆ ਨਹੀਂ ਇਹਦੀ ਤਲਵਾਰ ਤੇ, ਮਸ਼ਹੂਰ ਹੈ ਕਹਾਣੀ ਸੰਸਾਰ ਤੇ, ਇਹਨੂੰ ਖੂਨਣ ਨੂੰ ਜਾਣਦਾ ਜਹਾਨ ਜੋਗੀਆ, ਰਾਣੀ ਜਾਗ ਪੀਕ ਮਾਰੂ ਤੇਰੀ ਜਾਨ ਜੋਗੀਆ।
ਕਾਹਨੂੰ ਝਗੜਾ ਵਧਾਇਆ ਵਿੱਚ ਗੱਲ ਦੇ, ਕਾਹਨੂੰ ਝਗੜਾ ਵਧਾਇਆ ਵਿੱਚ ਗੱਲ ਦੇ, ਜਾਂ ਤੂੰ ਉਸ ਨੂੰ ਸਤਾਬੀ ਪਤਾ ਕੱਲ ਦੇ, ਸਾਧੂ ਆਪਦੇ ਸਰੜ ਤੋਂ ਨਹੀਂ ਹੱਲਦੇ, ਝੰਡੇ ਗੁਰੂਆਂ ਦੇ ਅਸੀਂ ਕਿਹੜਾ ਕਹਿਰ ਬੰਦੀਏ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ।
ਰਾਣੀ ਜੋਗੀ ਬਾਲੀ ਸੁਣ ਕੇ ਨਜ਼ੀਰ ਨੂੰ, ਝੱਟ ਰਾਣੀ ਬਲ ਕੱਟ ਗਈ ਬਹੀਰ ਨੂੰ, ਨੈਣ ਰੱਜ ਦੇ ਨ ਲੈ ਕੇ ਫਕੀਰ ਨੂੰ, ਮੇਰੀ ਕਰ ਲੈ ਅਰਜ਼ ਪਰਬਾਨ ਜੋਗੀਆ, ਰਾਣੀ ਜਾਗ ਪੀਕ ਮਾਰੂ ਤੇਰੀ ਜਾਨ ਜੋਗੀਆ।
ਓ ਬਾਂਦੀ ਚਲੀ ਗਈ ਪੂਰਨ ਪੁਕਾਰ ਦਾ, ਨਾਮ ਲੱਗਿਆ ਰਟਣ ਕਰਤਾਰ ਦਾ, ਜਿਹੜਾ ਭਗਤਾਂ ਦੇ ਕਾਰਜ ਸਵਾਰਦਾ, ਛੰਦ ਰਚ ਗਿਆ ਫਕਰ ਚੰਦ ਸ਼ਹਿਰ ਬੰਦੀਏ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ।
ਕਹਿੰਦੀ ਬਾਬਾ ਜੀ ਤੂੰ ਮੇਰੇ ਕਹੇ ਤੋਂ ਤੂੰ ਚਲੇ ਜਾ। ਹੁਣ ਪੂਰਨ ਕਹਿੰਦੇ ਭੈਣੇ ਮਾਤਾ ਜੀ ਇੱਕ ਤੈਨੂੰ ਮੈਂ ਗੱਲ ਕਹਿਣਾ ਕਿ ਗੁਰੂ ਗੋਰਖਨਾਥ ਦਾ ਮੈਂ ਚੇਲਾ ਹਾਂ, ਮੈਨੂੰ ਮੌਤ ਦਾ ਕੋਈ ਡਰ ਨਹੀਂ, ਦੁੱਖ ਤੇ ਸੁੱਖ ਤੋਂ ਸਰੀਰ ਉੱਤੇ ਉੱਠ ਖੜੇ। ਜੇ ਭਿਕਸ਼ਾ ਦੇਣੀ ਹੈ ਤੇਰੀ ਰਾਣੀ ਨੂੰ ਜਾ ਕੇ ਜਗਾ, ਉਹਨੂੰ ਬੁਲਾ, ਭੈਣੇ ਤੇਰੇ ਹੱਥ ਦੀ ਭਿਕਸ਼ਾ ਨਹੀਂ ਮੈਂ ਲੈਣੀ, ਰਾਣੀ ਦੇ ਹੱਥ ਦੀ ਭਿਕਸ਼ਾ ਲੈਣੀ ਹੈ। ਲਓ ਜੀ ਰਾਣੀ ਨੂੰ ਬੁਲਾਉਣ ਚਲੀ ਜਾਂਦੀ ਹੈ ਬਾਂਦੀ ਨਾਲ, ਤਾਂ ਸੋਚਦੀ ਹੈ ਕੀ ਕਹਿੰਦੀ ਹੈ, ਇਹ ਦੇਵਤਿਆਂ ਦਾ ਰਾਜਾ ਹੋ ਸਕਦਾ ਹੈ, ਕੋਈ ਮਹਾ ਸ਼ਕਤੀ ਹੈ, ਬੱਜਰ ਸ਼ਕਤੀ ਹੈ, ਜਿਹਦੇ ਚਰਨਾਂ ਦੇ ਵਿੱਚ ਲੱਖਾਂ ਰਾਜ ਨਿਛਾਵਰ ਹੋ ਸਕਦੇ ਨੇ। ਚੱਲ ਮਨਾ ਚੱਲੀਏ, ਦੇਖੀ ਜਾਊ। ਬਾਂਦੀ ਚਲੀ ਜਾਂਦੀ ਹੈ, ਹੰਕਾਰ ਦੀ ਭਰੀ ਰਾਣੀ ਕਾਹਤੇ ਪਲੰਗ ਤੇ ਸੁੱਤੀ ਪਈ ਹੈ। ਜਗਾਈ ਕੀ ਕਿਹਾ, ਰਾਣੀ, ਤੇਰੇ ਦਰ ਦੇ ਉੱਤੇ ਇੱਕ ਫਕੀਰ ਆਇਆ, ਤੇਰੇ ਦਰ ਦੇ ਉੱਤੇ ਇੱਕ ਜੋਗੀ ਆਇਆ, ਮਹਾਤਮਾ ਆਇਆ। ਐ ਕਰ, ਭਿਕਸ਼ਾ ਤਾਂ ਰਹੀ ਇੱਕ ਪਾਸੇ, ਤੂੰ ਮੇਰੇ ਕਹੇ ਤੋਂ ਗਲ ਦੇ ਵਿੱਚ ਪੱਲੂ ਪਾ ਕੇ ਨੇਤਰ ਨੀਵੇਂ ਕਰਕੇ ਉਹਦੇ ਦਰਸ਼ਨ ਕਰ ਲੈ, ਤੇਰੇ ਜਨਮਾਂ ਜਨਮਾਂ ਦੀ ਮੈਲ ਪਰਾਂ ਹੋ ਜੂਗੀ। ਜਦੋਂ ਇਹ ਗੱਲ ਕਹੀ, ਹੰਕਾਰ ਦੀ ਭਰੀ ਦੁਸ਼ਟ ਆਤਮਾ, ਕਿਉਂਕਿ ਜਿਹੜਾ ਮਹਾਤਮਾ ਦਾ ਬੈਰੀ ਆ ਉਹ ਦੁਸ਼ਟ ਆਤਮਾ ਹੁੰਦਾ ਹੈ। ਦੇਣਾ ਧਿਆਨ ਫਿਰ ਉਹਦਾ ਜੋ ਬੁੱਧੀ ਆ ਕਿੱਥੇ ਗਈ? ਖੰਡੇ ਵੱਲ। ਖੰਡਾ ਤਿਆਰ ਕਰ ਲਿਆ ਤੇ ਮੋਤੀਆਂ ਦਾ ਥਾਲ ਭਰਦੀ ਹੈ, ਪਰ ਬਾਂਦੀ ਤੋਂ ਰਿਹਾ ਨਹੀਂ ਗਿਆ। ਕੀ ਕਹਿੰਦੀ ਹੈ? ਰਾਣੀ, ਤੇਰੇ ਵਰਗੀਆਂ ਸ਼ਕਲਾਂ ਉਹਦੇ ਚਰਨਾਂ ਦੇ ਵਿੱਚ ਰੁਲਦੀਆਂ ਫਿਰਦੀਆਂ ਨੇ, ਤੇਰੇ ਵਰਗੇ ਤਾਕਤ ਉਹਦੇ ਪਿੱਛੇ ਪਿੱਛੇ ਫਿਰਦੇ ਨੇ। ਦੋ ਸ਼ਬਦ ਬਾਂਦੀ ਰਾਣੀ ਸੁੰਦਰਾ ਨੂੰ ਤੱਕ ਕੇ ਭਲਾ ਹੇ ਐਸੇ ਆਦੀ।